ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਦੋਂ ਮਹੀਨੇ ਦੀ ਆਰੰਭਤਾ ਹੋਈ ਹੈ। ਬਾਰ੍ਹਵਾਂ ਬਾਣੀ ਦੇ ਵਿੱਚ ਸਤਿਗੁਰੂ ਜੀ ਨੇ ਬਾਰਾਂ ਮਹੀਨਿਆਂ ਦਾ ਉਪਦੇਸ਼ ਸਾਨੂੰ ਬਖਸ਼ਿਸ਼ ਕੀਤਾ ਹੈ। ਸਤਿਗੁਰੂ ਜੀ ਨੇ ਭਾਦੋਂ ਮਹੀਨੇ ਦੀ ਆਰੰਭਤਾ ਦੇ ਪਾਵਨ ਪਹਿਲੇ ਬਚਨ ਦੇ ਵਿੱਚ ਬਖਸ਼ਿਸ਼ ਕੀਤੀ, ਭਾਦੋਇ ਭਰਮ ਭੁਲਾਣੀਆਂ, ਦੂਜੇ ਲੱਗਾ ਹੇਤ। ਭਰਮ ਦੇ ਬਾਬਤ ਗੁਰੂ ਸਾਹਿਬ ਜੀ ਨੇ ਵਿਚਾਰ ਲਿਖੀ ਹੈ। ਜਿਵੇਂ ਕੁਦਰਤੀ ਮੌਸਮ ਜੋ ਬਾਹਰ ਹੁੰਦਾ ਹੈ, ਉਸੇ ਮੌਸਮ ਦੀ ਉਦਾਹਰਨ ਲੈ ਕੇ ਮਹਾਰਾਜ ਨੇ ਬਾਣੀ ਦੇ ਵਿੱਚ ਮਨੁੱਖੀ ਸੁਭਾਅ ਤੇ ਮਨੁੱਖੀ ਮਨ ਦੀ ਗੱਲ ਕੀਤੀ ਹੈ। ਜਿਵੇਂ ਆਪਾਂ ਵਿਚਾਰਿਆ ਸੀ ਵੀ ਸਾਵਣ ਦੇ ਮਹੀਨੇ ਦੇ ਵਿੱਚ ਮਹਾਰਾਜ ਨੇ ਕਿਹਾ ਵੀ ਜਿਹੜੀ ਜੀਵ ਰੂਪ ਇਸਤਰੀ ਹੈ, ਮਨੁੱਖ ਹੈ, ਜੋ ਗੁਰੂ ਉਪਦੇਸ਼ ਮੁਤਾਬਕ ਜ਼ਿੰਦਗੀ ਬਤੀਤ ਕਰੇ ਤੇ ਉਹਦੇ ਅੰਦਰ ਵੀ ਰਸ ਭਰ ਜਾਏਗਾ। ਸਾਵਣ ਸਰਸੀ ਕਾਮਣੀ। ਜਿਵੇਂ ਫਲਾਂ ਵਿੱਚ, ਫੁੱਲਾਂ ਵਿੱਚ, ਕੁਦਰਤ ਵਿੱਚ ਵਰਖਾ ਪੈਣ ਕਰਕੇ ਰਸ ਪੈਦਾ ਹੋਣ ਲੱਗ ਪੈਂਦਾ ਹੈ, ਇਸੇ ਤਰ੍ਹਾਂ ਗੁਰੂ ਸਾਹਿਬ ਕਹਿੰਦੇ ਮਨੁੱਖ ਦੇ ਅੰਦਰ ਵੀ ਰਸ ਪੈਦਾ ਹੋ ਜਾਵੇ। ਖਾਸ ਕਰਕੇ ਆਪਾਂ ਮਲ੍ਹਾਰ ਰਾਗ ਦੀ ਗੱਲ ਕੀਤੀ ਸੀ। ਮਲ੍ਹਾਰ ਰਾਗ ਦੇ ਵਿੱਚ ਕੁਦਰਤ ਦੇ ਬਾਬਤ ਬਹੁਤ ਸੋਹਣੀਆਂ ਉਦਾਹਰਨਾਂ ਮਹਾਰਾਜ ਨੇ ਬਾਣੀ ਵਿੱਚ ਸਾਨੂੰ ਬਖਸ਼ਿਸ਼ ਕੀਤੀਆਂ ਨੇ। ਤੋ ਇਸੇ ਤਰ੍ਹਾਂ ਭਾਦੋ ਮਹੀਨੇ ਦੇ ਵਿੱਚ ਵੀ ਬਾਹਰੀ ਮੌਸਮ ਦੇ ਵਿੱਚ ਇੱਕ ਭਰਮ ਬਣਿਆ ਰਹਿੰਦਾ ਹੈ। ਕਈ ਵਾਰੀ ਹੁੰਦਾ ਵੀ ਧੁੱਪ ਨਿਕਲੀ ਹੋਈ ਹੈ, ਮੀਂਹ ਦੀ ਕੋਈ ਆਸ ਨਹੀਂ ਹੁੰਦੀ, ਪਰ ਮਿੰਟਾਂ ਵਿੱਚ ਹੀ ਤੇਜ਼ ਧੁੱਪ ਦੇ ਅੰਦਰ ਮੀਂਹ ਸ਼ੁਰੂ ਹੋ ਜਾਂਦਾ ਹੈ। ਭਰਮ ਬਣ ਗਿਆ ਸੀ ਵੀ ਧੁੱਪ ਬਹੁਤ ਹੈ, ਮੀਂਹ ਨਹੀਂ ਪੈਣਾ, ਪਰ ਮੀਂਹ ਪੈ ਗਿਆ। ਤੇ ਜਦੋਂ ਲਗਾਤਾਰ ਮੀਂਹ ਪੈਂਦਾ ਹੈ ਬਹੁਤ ਤੇਜ਼, ਕੁਝ ਹੀ ਮਿੰਟਾਂ ਵਿੱਚ ਬੱਦਲ ਪਾਸੇ ਹੋ ਜਾਂਦੇ ਨੇ ਤੇ ਧੁੱਪ ਨਿਕਲ ਆਉਂਦੀ ਹੈ। ਗੁਰੂ ਸਾਹਿਬ ਜੀ ਨੇ ਇਸ ਲਈ ਭਰਮ ਸ਼ਬਦ ਵਰਤਿਆ ਵੀ ਜਿਵੇਂ ਬਾਹਰ ਇੱਕ ਭਰਮ ਬਣਿਆ ਰਹਿੰਦਾ ਹੈ, ਮਨੁੱਖ ਵੀ ਬਹੁਤ ਵੱਡਾ ਭਰਮੀ ਹੈ। ਬਾਣੀ ਦੇ ਵਿੱਚ ਆਪਾਂ ਪੜ੍ਹਦੇ ਹਾਂ, ਮਾਧੋ ਕਿਆ ਕਹੀਏ ਭਰਮ ਐਸਾ ਜੈਸਾ ਮਾਨੀਏ ਹੋਏ ਨਾ ਤੈਸਾ। ਭਰਮ ਦੋ ਤਰੀਕੇ ਦੇ ਨੇ। ਇੱਕ ਭਰਮ ਨੇ ਵਹਿਮ ਪਖੰਡ ਭਰਮ, ਜਿਵੇਂ ਆਪਾਂ ਸਮਾਜਿਕ ਤੌਰ ਤੇ ਜੋ ਸਾਡੇ ਵਿੱਚ ਪਰਿਵਾਰਾਂ ਵਿੱਚ ਚੱਲਦਾ ਆ ਰਿਹਾ ਸੀ, ਹੁਣ ਵੈਸੇ ਬਦਲਾਵ ਹੈ। ਪਹਿਲਾਂ ਹੁੰਦਾ ਸੀ ਵੀ ਇਹ ਦਿਨ ਮਾੜਾ, ਇਹ ਦਿਨ ਚੰਗਾ, ਇਹ ਦਿਨ ਕੱਪੜੇ ਨਹੀਂ ਧੋਣੇ, ਇਹ ਦਿਨ ਸਿਰ ਨਹੀਂ ਧੋਣਾ, ਇਹ ਦਿਨ ਰਿਸ਼ਤੇਦਾਰੀ 'ਚ ਨਹੀਂ ਜਾਣਾ, ਇਸ ਸਮੇਂ ਬਾਹਰ ਨਹੀਂ ਜਾਣਾ, ਇਸ ਸਮੇਂ ਘਰ ਨਹੀਂ ਆਉਣਾ, ਇਹਨਾਂ ਦਿਨਾਂ 'ਚ ਵਿਆਹ ਨਹੀਂ ਕਰਨਾ, ਇਹਨਾਂ ਦਿਨਾਂ 'ਚ ਕੱਪੜੇ ਨਹੀਂ ਖਰੀਦਣੇ, ਇਹ ਦਿਨ ਸ਼ਗਨ ਦੇ, ਅਪਸ਼ਗਨ ਦੇ, ਕੋਈ ਪੰਚਕਾਂ, ਇਹ ਵਹਿਮ ਹੈ ਸਾਰਾ, ਇਹ ਸਾਰਾ ਕੁਝ ਵਹਿਮ ਹੈ।
ਉਹਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਮੰਨਦੀ ਨਹੀਂ ਹੈ। ਜਾਲੋ ਐਸੀ ਰੀਤ ਜਿਤ ਮੈਂ ਪਿਆਰਾ ਵਿਸਰੈ, ਕਰਮ ਧਰਮ ਪਖੰਡ ਜੋ ਦਿਸੈ ਤਿਨ ਜਮ ਜਾਗਤੀ ਲੁਟੈ। ਸਿੱਖ ਨੇ ਨਾ ਵਰਮਾ ਵਹਿਮਾਂ ਭਰਮਾਂ ਵਿੱਚ ਨਹੀਂ ਪੈਣਾ। ਇੱਕ ਦੂਜਾ ਭਰਮ ਹੈ, ਇੱਕ ਸਮਾਜਿਕ ਤੌਰ ਦੇ ਉੱਤੇ ਵਹਿਮ, ਕਰਮਕਾਂਡ, ਪਖੰਡ ਭਰਮ ਹੈ। ਇੱਕ ਸਾਡੇ ਮਨ ਦੇ ਵਿੱਚ ਭਰਮ, ਭਰਮ ਦੇ ਵਿੱਚ ਅਸੀਂ ਜ਼ਿੰਦਗੀ ਜੀ ਰਹੇ ਹਾਂ, ਉਹ ਕੀ ਹੈ? ਗੁਰੂ ਜੀ ਕਹਿੰਦੇ ਦੂਜੇ ਲੱਗਾ ਹੇਤ। ਜਿਹੜਾ ਸਾਡਾ ਇੱਕ ਨਿਸ਼ਾਨਾ ਹੋਣਾ ਚਾਹੀਦਾ ਹੈ ਉਹ ਕੰਮ ਅਸੀਂ ਨਹੀਂ ਕਰਦੇ, ਉਹਦੇ ਚੋਂ ਧਿਆਨ ਹਟਾ ਕੇ, ਉਹਦੇ ਚੋਂ ਆਪਣੀ ਬਿਰਤੀ ਨੂੰ ਹਟਾ ਕੇ ਭਟਕੇ ਹੋਏ ਮਨ ਦੇ ਨਾਲ ਅਸੀਂ ਕੁਰਾਹੇ ਪੈ ਜਾਂਦੇ ਹਾਂ, ਦੂਜੇ ਪਾਸੇ ਚੱਲ ਜਾਂਦੇ ਹਾਂ। ਜਿਵੇਂ ਆਮ ਕਰਕੇ ਕਿਹਾ ਜਾਂਦਾ ਹੈ ਵੀ ਮੈਂ ਗੱਲ ਕਹੀ ਕੀ ਸੀ ਤੇ ਤੁਸੀਂ ਫੜ ਕਿਹੜੀ ਲਈ ਤੇ ਕਿੱਧਰ ਨੂੰ ਚੱਲ ਪਏ। ਐਨਰਜੀ ਨੂੰ, ਸੋਚ ਨੂੰ, ਮਾਈਂਡ ਨੂੰ, ਸਮੇਂ ਨੂੰ ਹੋਰ ਹੀ ਪਾਸੇ ਲੈ ਜਾਣਾ, ਜੋ ਕਰਨਾ ਸੀ ਉਹ ਕੀਤਾ ਕੋਈ ਨਹੀਂ। ਇਹ ਵੀ ਇੱਕ ਬਹੁਤ ਵੱਡਾ ਭਰਮ ਹੈ। ਮਹਾਰਾਜ ਕਹਿੰਦੇ ਭਾਦੁਇ ਭਰਮਿ ਭੁਲਾਣੀਆ ਦੂਜੇ ਲੱਗਾ ਹੇਤ। ਜਿਹਦਾ ਇੱਕ ਪਰਮੇਸ਼ਰ ਦੇ ਗੁਣਾਂ ਤੋਂ ਚਿੱਤ ਜੁੜ ਕੇ ਦੂਜੇ ਪਾਸੇ ਲੱਗ ਗਿਆ, ਜਿੱਥੇ ਭਟਕਣਾ ਹੈ, ਜਿੱਥੇ ਭਰਮ ਹੈ, ਜਿੱਥੇ ਮੰਜ਼ਿਲ ਨਹੀਂ, ਜਿੱਥੇ ਸਾਡੇ ਅੰਦਰ ਈਰਖਾ ਪੈਦਾ ਹੋਵੇਗੀ, ਜਿੱਥੇ ਸਾਡੇ ਅੰਦਰ ਅਗਿਆਨਤਾ ਪੈਦਾ ਹੋਵੇਗੀ, ਅਸੀਂ ਉਹ ਰਾਹੇ ਪੈ ਗਏ। ਇੱਕ ਜਿਹੜਾ ਨਿਸ਼ਾਨਾ ਸੀ ਉਹਨੂੰ ਵਿਸਾਰ ਦਿੱਤਾ। ਗੁਰੂ ਜੀ ਕਹਿੰਦੇ ਕਾਰਨ ਕੀ, ਦੂਜੇ ਲੱਗਾ ਹੇਤ। ਬੜੇ ਧਿਆਨ ਨਾਲ ਆਪ ਜੀ ਸੁਣਿਓ। ਜਿਹੜਾ ਸਾਡਾ ਮਨ ਹੈ ਉਹ ਬਹੁਤਾ ਭਰਮ ਦੇ ਵਿੱਚ ਰਹਿੰਦਾ ਹੈ। ਅਸੀਂ ਆਪਣੇ ਮਨ ਬਾਰੇ ਸਾਰੇ ਹੀ ਜਾਣਦੇ ਹਾਂ। ਮਨ ਸਰੀਰ ਵਿੱਚ ਰਹਿੰਦਾ ਹੈ। ਜਿਹੜਾ ਮਨ ਦਾ ਘਰ ਹੈ ਨਾ, ਉਹ ਸਾਡਾ ਸਰੀਰ ਹੈ। ਸਰੀਰ ਤੋਂ ਜ਼ਿਆਦਾ ਮਨ ਦਾ ਕੰਮ ਹੈ, ਕਿਉਂਕਿ ਮਨ ਹੀ ਸਾਡੇ ਸਰੀਰ ਕੋਲੋਂ ਕੰਮ ਕਰਾਉਂਦਾ ਹੈ। ਤੁਸੀਂ ਧਿਆਨ ਦਿਓ ਕਦੇ, ਜਿਹੜੀ ਚੀਜ਼ ਅਸੀਂ ਸੁਣਨੀ ਨਹੀਂ, ਸਾਡੇ ਮਨ ਨੇ ਕਿਹਾ ਵੀ ਸੁਣਨੀ ਨਹੀਂ, ਤੁਸੀਂ ਬਿਲਕੁਲ ਨੇੜੇ ਬੈਠੇ ਹੋਵੋ, ਕੋਈ ਸਾਡੇ ਕੰਨ ਦੇ ਕੋਲ ਬੋਲ ਰਿਹਾ ਹੈ, ਸੁਣਨੀ ਨਹੀਂ ਤੇ ਮਨ ਨੇ ਇਜਾਜ਼ਤ ਨਹੀਂ ਦਿੱਤੀ ਤੇ ਆਪਾਂ ਸੁਣ ਹੀ ਨਹੀਂ ਰਹੇ। ਕਈ ਵਾਰੀ ਆਪਾਂ ਨੇ ਈਅਰਫੋਨ ਲਾਏ ਹੁੰਦੇ ਨੇ, ਕੰਨਾਂ 'ਚ ਲੀਡ ਪਾਈ ਹੁੰਦੀ ਹੈ, ਉੱਧਰੋਂ ਚੀਜ਼ ਚੱਲੀ ਜਾਂਦੀ ਹੈ। ਹੁਣ ਉਹ ਤੋਂ ਨੇੜੇ ਕੀ ਹੋ ਸਕਦਾ ਹੈ? ਕੰਨ ਦੇ ਵਿੱਚ ਹੀ ਚੱਲ ਰਿਹਾ ਕੋਈ ਸੌਂਗ, ਕੋਈ ਵਿਚਾਰ, ਕੋਈ ਗੱਲਬਾਤ, ਪਰ ਮਨ ਕਿਤੇ ਹੋਰ ਜੁੜਿਆ ਹੋਇਆ, ਸਾਨੂੰ ਪਤਾ ਹੀ ਨਹੀਂ ਲੱਗਿਆ ਵੀ ਕੀ ਕੁਝ ਚੱਲ ਰਿਹਾ ਹੈ। ਇਹਦਾ ਮਤਲਬ ਮਨ ਹੀ ਪਰਮਿਸ਼ਨ ਦਿੰਦਾ ਹੈ ਕੀ ਸੁਣਨਾ ਹੈ। ਤੇ ਕਈ ਵਾਰੀ ਕੋਈ ਬਹੁਤ ਦੂਰ ਗੱਲ ਕਰ ਰਿਹਾ ਹੁੰਦਾ ਹੈ, ਸਾਡੇ ਮਨ ਨੇ ਸਾਡੇ ਕੰਨਾਂ ਨੂੰ ਮੈਸੇਜ ਦੇ ਦਿੱਤਾ ਵੀ ਉਹ ਗੱਲ ਸੁਣ ਕੀ ਹੈ। ਕੋਈ ਬਹੁਤ ਦੂਰ ਕੋਈ ਗੱਲਬਾਤ ਕਰ ਰਿਹਾ ਸੀ, ਅਸੀਂ ਉੱਥੇ ਵੀ ਸੁਣ ਲੈਂਦੇ ਹਾਂ।
ਇਹਦਾ ਮਤਲਬ ਮਨ ਸਾਡੇ ਸਰੀਰ ਨੂੰ ਤੋਰਦਾ ਹੈ, ਮਨ ਸਾਡੇ ਸਰੀਰ ਨੂੰ ਡਰਾਈਵ ਕਰਦਾ ਹੈ। ਗੁਰੂ ਸਾਹਿਬ ਕਹਿੰਦੇ ਜੇ ਇਹ ਭਰਮ ਦੇ ਵਿੱਚ ਪੈ ਗਿਆ, ਉਹਦਾ ਕਾਰਨ ਹੈ ਦੂਜੇ ਲੱਗਾ ਹੇਤ। ਤਾਂ ਹੀ ਬਾਣੀ ਵਿੱਚ ਕਿਹਾ ਗਿਆ ਮਨ ਨੂੰ ਵੀ ਤੂੰ ਇੱਕ ਪਾਸੇ ਜੁੜ ਜਾ, ਮੇਰੇ ਮਨ ਇੱਕ ਸਿਉ ਚਿੱਤ ਲਾਏ, ਇੱਕ ਪਾਸੇ ਹੋ ਜਾ। ਜਦੋਂ ਜਦੋਂ ਸਾਡੇ ਮਨ ਵਿੱਚ ਕੋਈ ਵਿਚਾਰ ਪੈਦਾ ਹੁੰਦਾ ਹੈ, ਉਹ ਕਦੇ ਸਿਰੇ ਨਹੀਂ ਚੜ੍ਹਦਾ। ਅਸੀਂ ਪ੍ਰੈਜ਼ੈਂਟ ਦੇ ਵਿੱਚ ਜੋ ਮਨ ਨੂੰ ਕੰਮ ਦਿੱਤਾ ਹੋਇਆ ਹੈ, ਉਹ ਦੋ ਕੰਮ ਹਨ, ਬੜੇ ਧਿਆਨ ਨਾਲ ਸੁਣਿਓ। ਅਸੀਂ ਪ੍ਰੈਜ਼ੈਂਟ ਵਿੱਚ ਹਾਂ, ਜੋ ਸਾਡੀ ਲਾਈਫ ਚੱਲ ਰਹੀ ਹੈ, ਦੋ ਕੰਮ ਅਸੀਂ ਆਪਣੇ ਮਨ ਨੂੰ ਦਿੱਤੇ ਹੋਏ ਨੇ, ਜਾਂ ਆਪਾਂ ਇਹ ਕਹਿ ਲਈਏ ਵੀ ਸਾਰੇ ਹੀ ਮਨ ਦੋ ਕੰਮ ਕਰਦੇ ਹਨ। ਉਹ ਕਿਹੜੇ ਨੇ? ਪਹਿਲਾ ਹੈ ਜਿੰਨਾ ਕੁਝ ਪਿਛਲੀ ਜ਼ਿੰਦਗੀ ਵਿੱਚ ਹੈ ਉਹਦੇ ਬਾਰੇ ਸੋਚਣਾ, ਤੇ ਦੂਜਾ ਹੈ ਆਉਣ ਵਾਲੀ ਜ਼ਿੰਦਗੀ ਬਾਰੇ ਸੋਚਣਾ। ਬਸ ਇਹ ਦੋ ਗੱਲਾਂ ਸਾਨੂੰ ਮਿਲੀਆਂ ਹੋਈਆਂ ਨੇ, ਇਹਦੇ ਵਿੱਚ ਅਸੀਂ ਜ਼ਿੰਦਗੀ ਬਤੀਤ ਕਰ ਰਹੇ ਹਾਂ। ਮਨ ਸਾਡਾ ਭਰਮ 'ਚ ਰਹਿੰਦਾ ਹੈ, ਕਿਸੇ ਵੀ ਚੰਗੀ ਵਿਚਾਰ ਨੂੰ ਨੇਪਰੇ ਨਹੀਂ ਚਾੜ੍ਹਦਾ, ਪੂਰਾ ਨਹੀਂ ਕਰਦਾ। ਤੁਸੀਂ ਕਦੇ ਸੋਚਿਓ, ਜਦੋਂ ਆਪਾਂ ਬੈਠੇ ਹੁੰਦੇ ਹਾਂ, ਜਿਹੜੇ ਸਾਡੇ ਖਿਆਲ ਨੇ, ਆਪਾਂ ਸ਼ੁਰੂ ਕੀ ਕੀਤਾ ਸੀ ਸੋਚਣਾ, ਗੱਲ ਚੱਲਦਿਆਂ ਚੱਲਦਿਆਂ ਕਿੱਧਰ ਚੱਲ ਗਏ, ਕਿੱਧਰੋਂ ਕਿੱਧਰ ਚੱਲ ਗਏ, ਕਿੱਧਰੋਂ ਕਿੱਧਰ, ਮਨ ਕਿੱਥੇ ਕਿੱਥੇ ਚੱਲ ਆਇਆ, ਕੋਈ ਗੱਲ ਸਿਰੇ ਚਾੜ੍ਹੀ ਕੋਈ ਨਹੀਂ। ਕਿੱਡੇ ਵੱਡੇ ਮਨ ਭਰਮ ਦੇ ਵਿੱਚ ਹੈ। ਕਦੇ ਆਪਾਂ ਧਿਆਨ ਦਈਏ, ਅਕਸਰ ਇੱਕ ਬੇਨਤੀ ਕੀਤੀ ਜਾਂਦੀ ਹੈ ਵੀ ਅਸੀਂ ਕਿਸੇ ਦੇ ਘਰ ਜਾਈਏ, ਅਗਲਾ ਕਹੇ ਵੀ ਤੁਸੀਂ ਆਏ ਹੋ ਜੀ, ਕੀ ਛਕੋਗੇ? ਆਪਾਂ ਕਵਾਂਗੇ ਜੀ ਸਾਨੂੰ ਥੋੜ੍ਹੀ ਚਾਹ ਪਿਲਾ ਦਿਓ ਜੀ। ਉਹ ਜਦੋਂ ਚਾਹ ਬਣਾਈ ਬਣਾਉਣ ਲੱਗੇ, ਕੱਪ 'ਚ ਪਾਣੀ ਲੱਗੇ ਤੇ ਆਪਾਂ ਉਹਨੂੰ ਕਹਦੇ ਵੀ ਚਾਹ ਰਹਿਣ ਦਿਓ, ਤੁਸੀਂ ਸਾਨੂੰ ਜੂਸ ਪਿਲਾ ਦਿਓ। ਉਹ ਬੰਦਾ ਕਹੇ ਠੀਕ ਹੈ ਜੀ, ਕੋਈ ਗੱਲ ਨਹੀਂ। ਉਹਨਾਂ ਨੇ ਜੂਸ ਦੀ ਤਿਆਰੀ ਕੀਤੀ, ਜਦੋਂ ਗਲਾਸ 'ਚ ਪਾਉਣ ਲੱਗੇ, ਅਸੀਂ ਕਹਿੰਦੇ ਜੂਸ ਰਹਿਣ ਦਿਓ ਜੀ, ਸਾਨੂੰ ਭੁੱਖ ਲੱਗੀ ਹੋਈ ਹੈ, ਤੁਸੀਂ ਦੋ ਪ੍ਰਸ਼ਾਦੇ ਛਕਾ ਦਿਓ। ਉਹ ਜਦੋਂ ਦੋ ਪ੍ਰਸ਼ਾਦੇ ਉਹਨਾਂ ਨੇ ਆਟਾ ਗੁੰਨ੍ਹਿਆ ਵੀ ਚਲੋ ਕੋਈ ਗੱਲ ਨਹੀਂ। ਜਦੋਂ ਥਾਲੀ 'ਚ ਉਹਨਾਂ ਨੇ ਭੋਜਨ ਪਰੋਸਿਆ, ਦੇਣ ਲੱਗੇ, ਆਪਾਂ ਕਹਿੰਦੇ ਜੀ ਨਹੀਂ, ਤੁਸੀਂ ਨਾ ਸਾਨੂੰ ਫਰੂਟ ਕੱਟ ਕੇ ਦੇ ਦਿਓ। ਕਿੰਨਾ ਵੀ ਸਾਡਾ ਪਿਆਰਾ ਸੱਜਣ ਮਿੱਤਰ ਹੋਵੇ, ਉਹ ਕਲਪੇਗਾ, ਕਹੇਗਾ, ਬੇਸ਼ੱਕ ਆਪਾਂ ਨੂੰ ਨਾ ਕਹੇ ਵੀ ਆਪਾਂ ਉਹਦੇ ਘਰ ਗੈਸਟ ਬਣ ਕੇ ਗਏ ਹਾਂ, ਪਰ ਅਗਲਾ ਕਹੇਗਾ ਤੇ ਸਹੀ ਵੀ ਇਹ ਬੰਦੇ ਦੇ ਦਿਮਾਗ ਨੂੰ ਕੀ ਹੋਇਆ, ਇਹ ਬੰਦਾ ਠੀਕ ਨਹੀਂ, ਟਿਕਾਣੇ ਤੇ ਨਹੀਂ ਹੈ ਬੰਦਾ। ਅਸੀਂ ਆਪਣੇ ਮਨ ਦੀ ਦਸ਼ਾ ਦੇਖੀਏ, ਮਨ ਕੋਈ ਵਿਚਾਰ ਸੋਚਦਾ ਹੈ, ਉਹ ਸਿਰੇ ਜਾਣ ਹੀ ਨਹੀਂ ਦਿੰਦਾ।
ਦਿਸ਼ਾ ਬਦਲ ਲੈਂਦਾ ਹੈ। ਅਸੀਂ ਸੋਚਦੇ ਹਾਂ ਅਸੀਂ ਸਵੇਰ ਨੂੰ ਉੱਠਾਂਗੇ, ਅਲਾਰਮ ਲਾਵਾਂਗੇ, ਇਹ ਖਿਆਲ ਕਿਤੇ ਹੋਰ ਹੀ ਚੱਲ ਜਾਂਦੇ ਹਨ। ਅਸੀਂ ਕੱਲ੍ਹ ਤੋਂ ਪਾਠ ਕਰਾਂਗੇ, ਅਸੀਂ ਸਹਿਜ ਪਾਠ ਕਰਾਂਗੇ। ਜਿਹੜਾ ਆਪਾਂ ਕਹਿੰਦੇ ਨੇ ਵੀ ਸੰਗਤ ਕਰੋ, ਸੰਗਤ ਕਰੋ, ਗੁਰੂ ਦੀ ਹਜ਼ੂਰੀ 'ਚ, ਉਹਦਾ ਮਤਲਬ ਚੰਗੇ ਖਿਆਲਾਂ ਨੂੰ ਪੈਦਾ ਕਰੀਏ। ਕਈ ਵਾਰੀ ਤੇ ਚੰਗੇ ਖਿਆਲ ਪੈਦਾ ਹੀ ਨਹੀਂ ਹੁੰਦੇ, ਅਸੀਂ ਮਾਹੌਲ ਹੀ ਨਹੀਂ ਦਿੰਦੇ, ਅਸੀਂ ਉਹ ਜ਼ਮੀਨ ਹੀ ਨਹੀਂ ਸਿਰਜਦੇ ਵੀ ਜਿੱਥੇ ਸੋਹਣਾ ਬਾਗ ਤਿਆਰ ਹੋਣਾ ਸੀ। ਇੱਥੇ ਸੰਗਤ ਦਾ ਮਤਲਬ ਹੈ ਆਪਣੇ ਖਿਆਲਾਤਾਂ ਨੂੰ ਸਪਸ਼ਟ ਕਰੀਏ, ਆਪਣੇ ਅੰਦਰ ਖਿਆਲਾਤਾਂ ਦੀ ਵਿਚਾਰ ਨੂੰ ਚੰਗੇ ਰੂਪ ਵਿੱਚ ਸਿਰਜ ਦਈਏ ਜੋ ਅਸੀਂ ਕਰ ਸਕਦੇ ਹਾਂ। ਤਾਂ ਕਰਕੇ ਬੇਨਤੀ ਸੀ ਵੀ ਮਨ ਬਹੁਤ ਵੱਡੇ ਭਰਮ 'ਚ ਹੈ, ਸੋਚਦਾ ਕੀ ਹੈ, ਜਾਂਦਾ ਕਿੱਧਰ ਹੈ ਤੇ ਕਿਹੜੇ ਕਰਮਾਂ ਨੂੰ ਫੜ ਕੇ ਕਿੱਧਰ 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 ਗੰਦਗੀ ਵਾਲੇ ਪਾਸੇ ਚੱਲ ਜਾਂਦਾ ਹੈ। ਮਨ ਜਿਹੜਾ ਆਪਾਂ ਗੱਲ ਕਰਦੇ ਹੁੰਦੇ ਹਾਂ ਵੀ ਬਾਣੀ 'ਚ ਕਿਹਾ ਗਿਆ ਵੀ ਮਨ ਇੱਕ ਇੱਕ ਇਹੋ ਜਿਹੀ ਮੱਖੀ ਦੀ ਨਿਆਈ ਹੈ ਵੀ ਜਿਹੜਾ ਗੰਦਗੀ ਦੇ ਉੱਤੇ ਜਾ ਬਹਿੰਦਾ ਹੈ, ਪਰ ਜੇ ਇਹਨੂੰ ਚੰਗਾ ਰੂਪ ਦੇ ਦਈਏ, ਸਾਰੀਆਂ ਗੰਦਗੀਆਂ ਤਿਆਗ ਕੇ ਇੱਕ ਮਨ ਭਵਰਾ ਬਣ ਕੇ ਕਮਲ ਦੇ ਫੁੱਲ ਦੇ ਕੋਲ ਦੂਰ ਤੋਂ ਉਡਾਰੀ ਮਾਰ ਕੇ ਵੀ ਪਹੁੰਚ ਜਾਂਦਾ ਹੈ। ਤਾਂ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਭਾਦੁਇ ਭਰਮ ਭੁਲਾਣੀਆ ਦੂਜੇ ਲੱਗਾ ਹੇਤ। ਹੁਣ ਜਿਹਦਾ ਮਨ ਹੀ ਭਰਮ ਦੇ ਵਿੱਚ ਹੈ, ਮਨ ਹੀ ਜਿਹਦਾ ਗੰਦਗੀ ਖਾਣ ਦਾ ਆਦੀ ਹੋ ਚੁੱਕਿਆ, ਮਨ ਹੀ ਜਿਹਦਾ ਦੂਜੇ ਲੱਗਾ ਹੇਤ ਹੈ, ਮਨ ਹੀ ਜਿਹਦਾ ਇੱਕ ਵਿੱਚ ਨਹੀਂ ਜੁੜਿਆ। ਗੁਰੂ ਜੀ ਕਹਿੰਦੇ ਜਿਹਦਾ ਮਨ ਹੀ ਭਰਮ ਦੇ ਵਿੱਚ ਹੈ, ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਉਹ ਬੰਦਾ ਸ਼ਬਦਾਂ ਦਾ ਜਿੰਨਾ ਮਰਜ਼ੀ ਸ਼ਿੰਗਾਰ ਬਣਾ ਲੇ, ਉਹ ਬੰਦਾ ਭੇਖ ਦਾ ਜਿੰਨਾ ਮਰਜ਼ੀ ਸ਼ਿੰਗਾਰ ਬਣਾ ਲੇ, ਉਹ ਬੰਦਾ ਆਪਣੇ ਆਪ ਨੂੰ ਧਰਮੀ ਚੰਗਾ ਸਾਬਤ ਕਰਨ ਦਾ ਜਿੰਨਾ ਮਰਜ਼ੀ ਸ਼ਿੰਗਾਰ ਬਣਾ ਲੇ, ਗੁਰੂ ਜੀ ਕਹਿੰਦੇ ਉਹ ਕਿਸੇ ਕੰਮ ਨਹੀਂ ਆ ਸਕਦਾ, ਕਿਸੇ ਕੰਮ ਨਹੀਂ ਆ ਸਕਦਾ। ਕਿਉਂ? ਕਿਉਂਕਿ ਮਨ ਮੰਦਾ ਹੈ, ਮਨ ਭਰਮ ਦੇ ਵਿੱਚ ਹੈ। ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾਂ ਨੂੰ ਸਮਰਪਿਤ ਆਪਾਂ ਉਹਨਾਂ ਦੇ ਬਚਨ ਵਿਚਾਰਦੇ ਰਹਿੰਦੇ ਹਾਂ। ਗੁਰੂ ਤੇਗ ਬਹਾਦਰ ਜੀ ਦੇ ਬਚਨਾਂ ਚੋਂ ਆਪਾਂ ਦੋਹਰੇ ਦੇ ਵਿਚਾਰ ਪਿਛਲੇ ਦਿਨੀ ਸਾਂਝੀ ਕਰ ਰਹੇ ਸੀ। ਗੁਰੂ ਜੀ ਨੇ ਆਖਿਆ ਵੀ ਬਲ ਛੁੱਟ ਕੇ ਉਹ ਬੰਧਨ ਪਰੇ। ਜਦੋਂ ਸਾਡਾ ਮਨ ਭਰਮ 'ਚ ਹੈ, ਸਾਨੂੰ ਬਾਹਰੋਂ ਬੰਧਨ ਆ ਕੇ, ਬੁਰਿਆਈਆਂ ਆ ਕੇ ਘੇਰ ਲੈਂਦੀਆਂ ਨੇ। ਬਲ ਛੁੱਟ ਕੇ ਉਹ ਬੰਧਨ ਪਰੇ, ਕਛੂ ਨਾ ਹੋਤ ਉਪਾਏ। ਫਿਰ ਅਸੀਂ ਧਰਮ ਦੇ ਜਿੰਨੇ ਮਰਜ਼ੀ ਟੋਟਕੇ ਅਪਣਾਉਂਦੇ ਜਾਈਏ, ਉਹ ਸਾਡੇ ਲਈ ਸਾਰਥਕ ਸਿੱਧ ਨਹੀਂ ਹੋ ਸਕਦੇ। ਇਸੇ ਤਰ੍ਹਾਂ ਗੁਰੂ ਜੀ ਇੱਥੇ ਕਹਿ ਰਹੇ ਨੇ ਕਾਰਜ ਨਾਹੀ ਕੇਤ, ਕਛੂ ਨਾ ਹੋਤ ਉਪਾਏ ਦਾ ਮਤਲਬ ਹੈ ਅਵਰ ਕਾਜ ਤੇਰੇ ਕਿਤੇ ਨਾ ਕਾਜ, ਕਾਰਜ ਨਾਹੀ ਕੇਤ। ਕਿਉਂ? ਕਿਉਂਕਿ ਮਨ ਤੇਰਾ ਭਰਮ ਦੇ ਵਿੱਚ ਭੁੱਲਿਆ ਹੋਇਆ ਹੈ। ਤਾਂ ਕਰਕੇ ਸਤਿਗੁਰੂ ਜੀ ਕਹਿੰਦੇ ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿਸਨ ਪ੍ਰੇਤ। ਜਦੋਂ ਗੁਰੂ ਸਾਹਿਬ ਜੀ ਕਹਿੰਦੇ ਇਸ ਦੇਹੀ ਦੇ ਵਿੱਚੋਂ ਤੁਸੀਂ ਪਰਮਾਤਮਾ ਦੇ ਗੁਣਾਂ ਨੂੰ ਵਿਸਾਰ ਦਿੱਤਾ, ਇਹ ਦੇਹੀ ਭੂਤ ਦੇ ਨਿਆਈਂ ਹੋ ਜਾਣੀ ਹੈ। ਅਕਸਰ ਇਹ ਬੇਨਤੀ ਕੀਤੀ ਜਾਂਦੀ ਹੈ, ਭੂਤ ਪ੍ਰੇਤਾਂ ਦੀਆਂ ਗੱਲਾਂ ਆਪਾਂ ਪਹਿਲਾਂ ਕਰਿਆ ਕਰਦੇ ਸਾਂ। ਸੁਪਨਿਆਂ ਵਿੱਚ ਵੀ ਭੂਤ ਆਏ ਕਰਦੇ ਸੀ, ਕਈਆਂ ਨੂੰ ਤੁਰਦੇ ਫਿਰਦੇ ਭੂਤ ਦਿਸ ਪੈਂਦੇ ਸਨ। ਕਿਉਂ? ਕਿਉਂਕਿ ਮਾਹੌਲ ਉਹੋ ਜਿਹਾ ਸੀ, ਗੱਲਾਂ ਬਾਤਾਂ ਉਹੋ ਜਿਹੀਆਂ ਸਨ। ਜੋ ਸਾਡੇ ਆਲੇ ਦੁਆਲੇ ਚੱਲਦਾ ਹੁੰਦਾ ਗੱਲਾਂ ਬਾਤਾਂ ਵਿੱਚ, ਕੁਦਰਤੀ ਸਾਨੂੰ ਜਿਹੜੇ ਨਾਟਕ ਦੇਖਣ ਨੂੰ ਮਿਲਦੇ ਹੁੰਦੇ ਸਨ, ਫਿਲਮਾਂ ਦੇਖਣ ਨੂੰ ਮਿਲਦੀਆਂ ਹੁੰਦੀਆਂ ਸਨ, ਉਹ ਵੀ ਭੂਤ ਪ੍ਰੇਤਾਂ ਵਾਲੀਆਂ ਹੁੰਦੀਆਂ ਸਨ। ਫਿਲਮਾਂ ਵੀ, ਨਾਟਕ ਵੀ, ਆਲੇ ਦੁਆਲੇ ਵੀ ਭੂਤ ਦੀਆਂ ਗੱਲਾਂ, ਫਿਰ ਸੁਪਨੇ ਵੀ ਭੂਤ ਦੇ ਆਣੇ ਆ। ਹੁਣ ਭੂਤ ਹੈ? ਹੁਣ ਭੂਤ ਹੈ ਨਹੀਂ, ਕਿਉਂਕਿ ਕਿਸੇ ਕੋਲ ਇੰਨੀਆਂ ਵਿਹਲੀਆਂ ਗੱਲਾਂ ਕਰਨ ਦਾ ਸਮਾਂ ਹੀ ਨਹੀਂ। ਸਾਡਾ ਕੋਈ ਦੋਸਤ ਭੂਤ ਦੀ ਗੱਲ ਸੁਣਾਉਣ ਲੱਗ ਜੇ, ਆਪਾਂ ਇੱਕ ਦੋ ਦਿਨ ਬੈਠਾਂਗੇ ਵੀ ਇਹ ਬੰਦਾ ਬੋਰ ਹੀ ਬਹੁਤ ਕਰਦਾ ਹੈ। ਅੱਜ ਸਾਡੇ ਕੋਲ ਬੜੀ ਟੈਕਨੋਲੋਜੀ ਹੈ, ਬੜੇ ਸਾਧਨ ਨੇ, ਫਾਲਤੂ ਗੱਲਾਂ ਵਾਸਤੇ ਸਮਾਂ ਨਹੀਂ ਸਾਡੇ ਕੋਲ। ਉਹਨੂੰ ਅਸੀਂ ਪਛੜੀ ਹੋਈ ਸੋਚ ਦਾ ਬੰਦਾ ਕਵਾਂਗੇ ਜੋ ਇਹੋ ਜਿਹੀਆਂ ਬੋਰਿੰਗ ਗੱਲਾਂ ਕਰਦਾ ਹੈ। ਅੱਜ ਫਿਰ ਭੂਤ ਦੇ ਸੁਪਨੇ ਵੀ ਖਤਮ ਹੋ ਗਏ, ਕਿਉਂ? ਜਦੋਂ ਖਿਆਲ ਵਿੱਚ ਹੀ ਨਹੀਂ ਤੇ ਉਹ ਫਿਰ ਸਾਨੂੰ ਸੁਪਨਾ ਕਿਵੇਂ ਆ ਸਕਦਾ ਹੈ? ਤੇ ਬਾਣੀ ਦੇ ਵਿੱਚ ਭੂਤ ਕਿਹਨੂੰ ਕਿਹਾ ਗਿਆ ਹੈ? ਮਹਾਰਾਜ ਦੀ ਬਾਣੀ ਦੇ ਵਿੱਚ ਬਚਨ ਬਖਸ਼ਿਸ਼ ਸਤਿਗੁਰੂ ਜੀ ਕਰਦੇ ਨੇ ਵੀ ਜਿਨ੍ਹਾਂ ਨੂੰ ਗੁਰੂ ਦਾ ਗਿਆਨ ਨਹੀਂ ਹੈ, ਬੜੇ ਲੋਕ ਜਿਉਂਦੇ ਜਾਗਦੇ ਭੂਤ ਦੀ ਨਿਆਈ ਹੈ, ਬੜੇ ਡਰਾਵਣੇ ਹਨ, ਬੜੇ ਲੋਕ ਨੁਕਸਾਨਦੇਹੀ ਹਨ। ਇੰਨੇ ਨੁਕਸਾਨ ਅਸਲ ਭੂਤ ਨਹੀਂ ਕਰਦਾ, ਕਿਉਂਕਿ ਅਸਲ ਭੂਤ ਹੈ ਹੀ ਨਹੀਂ, ਪਰ ਮਨੁੱਖ ਭੂਤ ਦੀ ਨਿਆਈ ਬਣ ਜਾਂਦਾ ਹੈ। ਜਿਵੇਂ ਮਹਾਰਾਜ ਦੀ ਬਾਣੀ ਵਿੱਚ ਆਪਾਂ ਪੜ੍ਹਦੇ ਹਾਂ ਨਾ ਵੀ ਜਿਨ੍ਹਾਂ ਨੂੰ ਗੁਣਾਂ ਦੇ ਨਾਲ ਸਾਂਝ ਟੁੱਟ ਗਈ, ਉਹ ਮਨੁੱਖ ਭੂਤ ਦੀ ਨਿਆਈ ਹੈ। ਤੇ ਘਰ ਮਰਹਟ ਸਾਰਖੇ ਭੂਤ ਵਸੈ ਤਿਨ ਮਾਹੇ, ਜੇ ਘਰ ਸਾਧ ਨਾ ਸੇਵੀਏ ਹਰ ਕੀ ਸੇਵਾ ਨਾਹੀ। ਤਾਂ ਕਰਕੇ ਗੁਰੂ ਜੀ ਕਹਿੰਦੇ ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿਸਨ ਪ੍ਰੇਤ। ਬੜੇ ਪਰਿਵਾਰਾਂ ਦੇ ਵਿੱਚ ਅੱਜ ਆਪਾਂ ਨਿਊਜ਼ ਦੇਖਦੇ ਹਾਂ, ਕਿੰਨੀਆਂ ਖਬਰਾਂ ਹੁੰਦੀਆਂ ਨੇ, ਕੋਈ ਪਤੀ ਦੇ ਲਈ ਪਤਨੀ ਭੂਤ ਬਣ ਗਈ, ਕਿਸੇ ਪਤਨੀ ਦੇ ਲਈ ਪਤੀ, ਕਿਤੇ ਬੱਚਿਆਂ ਦੇ ਲਈ ਬਾਪ ਭੂਤ ਬਣ ਗਿਆ, ਨਸ਼ਾ ਵੇਚ ਰਿਹਾ ਹੈ। ਇਹ ਵੀ ਤੇ ਭੂਤ ਦੀ ਨਿਆਈ ਹੈ। ਗੁਰੂ ਜੀ ਕਹਿੰਦੇ ਪਕੜ ਚਲਾਇਨ ਦੂਤ ਜਮ ਕਿਸੇ ਨਾ ਦੇਨੀ ਭੇਤ। ਜਦੋਂ ਮਨੁੱਖ ਭਰਮ ਦੇ ਵਿੱਚ ਭੁੱਲਿਆ ਹੋਇਆ ਔਗੁਣਾਂ ਦੇ ਨਾਲ ਸਾਂਝ ਪਾਏਗਾ, ਇਹਨੂੰ ਔਗਣ ਰੂਪੀ ਬੁਰੀਆਂ ਆਦਤਾਂ ਰੂਪੀ ਜਮ ਆ ਕੇ ਘੇਰ ਲੈਂਦੇ ਹਨ। ਮਰਨ ਤੋਂ ਬਾਅਦ ਵਿੱਚ ਜਮ ਮਿਲਣੇ ਹਨ ਜਾਂ ਨਹੀਂ ਮਿਲਣੇ, ਇਹ ਕੋਈ ਕਨਫਰਮ ਨਹੀਂ ਹੈ। ਅਕਸਰ ਆਪਾਂ ਬਾਣੀ ਦਾ ਸਿਧਾਂਤ ਲੈ ਕੇ ਵਿਚਾਰਦੇ ਹੁੰਦੇ ਹਾਂ। ਮਹਾਰਾਜ ਜੀ ਸਾਨੂੰ ਬਾਣੀ ਵਿੱਚ ਬਖਸ਼ਿਸ਼ ਕਰਦੇ ਨੇ ਕਿ ਭਾਈ ਇੱਕ ਦੱਜੈ ਇੱਕ ਦੱਬੀਐ ਇੱਕ ਨਾ ਕੁੱਤੇ ਖਾਹੇ, ਇੱਕ ਪਾਣੀ ਵਿੱਚ ਉਹ ਸੱਟੀਐ ਭੀ ਫਿਰ ਹੱਸਣ ਪਾਹੇ, ਨਾਨਕ ਏਵ ਨਾ ਜਾਪੇ ਕਿੱਥੇ ਜਾਹੇ ਸਮਾਏ। ਮਰਨ ਤੋਂ ਬਾਅਦ ਕੌਣ ਕਿੱਥੇ ਗਿਆ ਇਹ ਕਿਸੇ ਨੂੰ ਕੁਝ ਨਹੀਂ ਪਤਾ।
ਗੁਰੂ ਜੀ ਕਹਿੰਦੇ ਕਈ ਵਾਰੀ ਮਨੁੱਖ ਜਿਉਂਦਿਆਂ ਜੀ ਹੀ ਆਪਣੀਆਂ ਭੈੜੀਆਂ ਆਦਤਾਂ ਨੂੰ ਜੰਮ ਬਣਾ ਕੇ ਦੁਖੀ ਹੁੰਦਾ ਹੈ। ਕਿਸੇ ਨਾ ਕਿਸੇ ਬੰਦੇ ਵਿੱਚ ਕੋਈ ਔਗਣ ਹੋਵੇ, ਕੋਈ ਬੁਰੀ ਆਦਤ ਹੋਵੇ, ਉਹਦਾ ਭੈੜਾ ਸੁਭਾਅ ਹੋਵੇ, ਗੁਰੂ ਸਾਹਿਬ ਕਹਿੰਦੇ ਉਹਨੂੰ ਜਮਾਂ ਨੇ ਆ ਕੇ ਘੇਰ ਲਿਆ। ਅਸੀਂ ਜੰਮ ਆਪ ਪੈਦਾ ਕਰ ਦਿੰਦੇ ਹਾਂ। ਅਸੀਂ ਜਿਹੜੇ ਜੰਮ ਨੇ ਨਾ, ਉਹਨਾਂ ਨੂੰ ਆਪ ਪੈਦਾ ਆਪਣੇ ਆਲੇ ਦੁਆਲੇ ਆਪ ਰੱਖਦੇ ਹਾਂ, ਫਿਰ ਉਹ ਸਾਨੂੰ ਫੜ ਲੈਂਦੇ ਹਨ। ਫੜਨ ਦਾ ਮਤਲਬ ਕੀ ਹੁੰਦਾ? ਉਹ ਸਾਨੂੰ ਆਪਣੇ ਅਧੀਨ ਕਰ ਲੈਂਦੇ ਹਨ। ਕਈ ਜ਼ਿੰਦਗੀ ਦੀਆਂ ਬੁਰਿਆਈਆਂ, ਬੁਰੀਆਂ ਆਦਤਾਂ, ਕੋਈ ਗੁੱਸਾ, ਕੋਈ ਹੋਰ ਬੁਰੀ ਹਰਕਤ, ਕੋਈ ਬੁਰੀ ਆਦਤ ਬੰਦੇ ਨੂੰ ਆਪਣੇ ਵੱਸ ਵਿੱਚ ਕਰ ਲੈਂਦੀ ਹੈ। ਬੰਦਾ ਨਾ ਚਾਹੁੰਦਿਆਂ ਹੋਇਆਂ ਵੀ ਉਸ ਰਾਹ ਦੇ ਉੱਤੇ ਭਟਕ ਪੈਂਦਾ ਹੈ, ਉਸ ਰਾਹ ਦੇ ਉੱਤੇ ਭੁਲੇਖੇ ਵਿੱਚ ਪੈ ਜਾਂਦਾ ਹੈ। ਤਾਂ ਕਰਕੇ ਗੁਰੂ ਸਾਹਿਬ ਕਹਿੰਦੇ ਪਕੜ ਚਲਾਇਨ ਦੂਤ ਜਮ ਕਿਸੇ ਨਾ ਦੇਨੀ ਭੇਤ। ਇਹ ਜਮਦੂਤ ਕਦੋਂ ਮਨੁੱਖ ਨੂੰ ਕਾਬੂ ਕਰ ਲੈਂਦੇ ਨੇ? ਕਿਉਂ? ਕਿਉਂਕਿ ਮਨੁੱਖ ਆਪ ਭਰਮ ਦੇ ਵਿੱਚ ਸੀ, ਆਪ ਮਨੁੱਖ ਤਾਕਤਵਰ ਨਹੀਂ ਸੀ। ਤਾਂ ਕਰਕੇ ਸਤਿਗੁਰੂ ਕਹਿੰਦੇ ਬਿਨਾਂ ਕਿਸੇ ਨੂੰ ਭੇਤ ਦਿੱਤਿਆਂ ਇਹ ਮਨੁੱਖ ਉਹਨਾਂ ਦੀ ਅਧੀਨਗੀ ਨੂੰ ਕਬੂਲ ਲੈਂਦਾ ਹੈ। ਛੱਡ ਖੜੋਤੇ ਖਿਨੇ ਮਾਹੀ ਜਿਨ ਸਿਉ ਲੱਗਾ ਹੇਤ। ਗੁਰੂ ਸਾਹਿਬ ਕਹਿੰਦੇ ਜਿਹੜੇ ਔਗਣਾਂ ਦੇ ਨਾਲ ਇਹ ਸਾਂਝ ਪਾਉਂਦਾ ਸੀ, ਜਿਹੜੀ ਸੋਚ ਨੂੰ ਜਿਸ ਸਮੇਂ ਵਿੱਚ ਬਰਬਾਦ ਕਰਦਾ ਸੀ, ਉਹ ਨਾਲ ਨਹੀਂ ਖੜਦੇ। ਜਿਵੇਂ ਆਪਾਂ ਅਕਸਰ ਕਹਿੰਦੇ ਹੁੰਦੇ ਹਾਂ, ਕੋਈ ਛੋਟਾ ਬੱਚਾ ਸ਼ਰਾਰਤਾਂ ਕਰਦਾ ਹੈ, ਨਿਯਮਾਂ ਦੀ ਉਲੰਘਣਾ ਕਰਦਾ ਹੈ, ਉਹ ਪੜ੍ਹਾਈ ਵਿੱਚ ਧਿਆਨ ਨਹੀਂ ਦਿੰਦਾ। ਜਿਹੜਾ ਬੱਚਾ ਜਿਹੜੀ ਸ਼ਰਾਰਤ ਕਰਕੇ ਮਸ਼ਹੂਰ ਹੁੰਦਾ ਹੈ, ਜਦੋਂ ਇਮਤਿਹਾਨ ਚੱਲ ਰਿਹਾ ਹੁੰਦਾ, ਇਹਨੂੰ ਆਲੇ ਦੁਆਲੇ ਦੇਖ ਰਿਹਾ ਹੁੰਦਾ, ਸਾਰੇ ਬੱਚੇ ਪੇਪਰ ਕਰ ਰਹੇ ਹੁੰਦੇ ਨੇ, ਐਗਜ਼ਾਮ ਲਿਖ ਰਹੇ ਹੁੰਦੇ ਨੇ, ਉਹ ਬੱਚਾ ਆਲੇ ਦੁਆਲੇ ਦੇਖ ਰਿਹਾ ਹੁੰਦਾ ਤੇ ਅਧਿਆਪਕ ਟੀਚਰ ਆਵਾਜ਼ ਮਾਰ ਕੇ ਕਹਿੰਦੇ ਵੀ ਹੁਣ ਕਰ ਲੈ ਸ਼ਰਾਰਤਾਂ, ਆਈ ਤੈਨੂੰ ਯਾਦ ਸ਼ਰਾਰਤ। ਜਿਹੜੀ ਸ਼ਰਾਰਤ ਕਰਕੇ ਉਹ ਫੇਮਸ ਹੁੰਦਾ ਹੈ, ਉਹਨੂੰ ਉਹੀ ਸ਼ਬਦਾਂ ਵਿੱਚ ਕਿਹਾ ਜਾਂਦਾ ਹੈ। ਮਤਲਬ ਉਹ ਸ਼ਰਾਰਤਾਂ, ਉਹ ਚਲਾਕੀਆਂ ਤੇਰੀਆਂ ਪੇਪਰ ਦੇ ਨਾਲ ਨਹੀਂ ਚੱਲੀਆਂ। ਬੜੀ ਸੌਖੀ ਜਿਹੀ ਐਗਜ਼ਾਮਪਲ ਹੈ ਕਿ ਆਪਾਂ ਸਮਝ ਰਹੇ ਹਾਂ। ਛੱਡ ਖੜੋਤੇ ਖਿਨੇ ਮਾਹੀ ਜਿਨ ਸਿਉ ਲੱਗਾ ਹੇਤ। ਇਸ ਸ਼ਰਾਰਤੀ ਮਨ ਨੇ ਜਿੱਥੇ ਜਿੱਥੇ ਬੁਰੇ ਥਾਂ ਦੇ ਉੱਤੇ ਪਿਆਰ ਪਾਇਆ ਹੋਇਆ ਹੈ, ਜਿੱਥੇ ਜਿੱਥੇ ਮਨ ਭਰਮ ਦੇ ਵਿੱਚ ਪੈ ਕੇ ਭੁੱਲਿਆ ਹੋਇਆ ਹੈ, ਉਹ ਔਗਣ ਗੁਰੂ ਸਾਹਿਬ ਕਹਿੰਦੇ ਖਿਨਾਂ ਵਿੱਚ ਹੀ ਛੱਡ ਜਾਂਦੇ ਹਨ। ਤੇ ਨਾਲ ਕੀ ਚੱਲਦਾ ਹੈ? ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚੱਲਣ। ਹਰ ਇੱਕ ਮਨੁੱਖ ਨੇ ਜੋ ਐਜੂਕੇਸ਼ਨ ਕੀ ਪੜ੍ਹੀ ਹੈ, ਜਿੱਥੇ ਆਪਣੇ ਦਿਮਾਗ ਨੂੰ, ਮਿਹਨਤ ਨੂੰ ਲਾਇਆ ਹੈ, ਮਿਹਨਤ ਕੀਤੀ ਹੈ, ਉਹਦੀਆਂ ਉਹ ਚੰਗਿਆਈਆਂ, ਉਹਦੀਆਂ ਉਹ ਮਿਹਨਤ ਮਨੁੱਖ ਦੇ ਨਾਲ ਚੱਲਦੀਆਂ ਹਨ, ਮਨੁੱਖ ਦਾ ਸਾਥ ਦਿੰਦੀਆਂ ਹਨ। ਤੇ ਜਿਹਨੇ ਜ਼ਿੰਦਗੀ ਦੇ ਵਿੱਚ ਕੁਝ ਕੀਤਾ ਹੀ ਨਹੀਂ, ਜਿਹੜੇ ਮਨੁੱਖ ਨੇ ਕੋਈ ਮਿਹਨਤ ਨਹੀਂ ਕੀਤੀ, ਕੋਈ ਪੜ੍ਹਾਈ ਨਹੀਂ ਕੀਤੀ, ਆਪਣੇ ਆਪ ਨੂੰ ਉਹਨੇ ਚੰਗੇ ਪਾਸੇ ਨਹੀਂ ਲਾਇਆ, ਗੁਰੂ ਸਾਹਿਬ ਕਹਿੰਦੇ ਆਉਣ ਵਾਲੇ ਸਮੇਂ ਦੇ ਵਿੱਚ ਉਹਦੇ ਕੋਲ ਚੰਗਿਆਈ ਨਹੀਂ ਸੀ, ਇਸ ਕਰਕੇ ਉਹ ਕਾਮਯਾਬ ਕਿਵੇਂ ਹੋ ਸਕਦਾ ਹੈ? ਇਹਨੂੰ ਅਸੀਂ ਕਿਸਮਤ ਕਹਿ ਲੈਂਦੇ ਹਾਂ, ਇਹਨੂੰ ਆਪਾਂ ਕਿਸਮਤ ਕਹਿ ਲੈਂਦੇ ਹਾਂ। ਪਿੱਛੇ ਆਪਾਂ ਇੱਕ ਵਿਚਾਰ ਕਰ ਰਹੇ ਸੀ, ਜਿਹੜਾ ਮਨੁੱਖ ਜਿਸ ਘਰ ਵਿੱਚ ਜਨਮ ਗਿਆ, ਇਹ ਰੱਬ ਦੀ ਦਿੱਤੀ ਦਾਤ ਹੈ। ਕਦੇ ਵੀ ਇਹਨੂੰ ਮਾੜੀ ਕਿਸਮਤ ਨਾ ਕਹੋ ਵੀ ਅਸੀਂ ਇਸ ਘਰ ਵਿੱਚ, ਕਿਉਂਕਿ ਜਨਮ ਤੇ ਸਾਡੀ ਮਰਜ਼ੀ ਮੁਤਾਬਕ ਨਹੀਂ ਹੋਣਾ। ਜਿਹੜਾ ਜਨਮ ਹੈ ਉਹ ਸਾਡੀ ਮਰਜ਼ੀ ਮੁਤਾਬਕ ਥੋੜ੍ਹਾ ਹੈ, ਜਿੱਥੇ ਜਨਮ ਹੋ ਗਿਆ ਸੋ ਹੋ ਗਿਆ। ਹੁਣ ਅਸੀਂ ਆਪਣੀ ਜ਼ਿੰਦਗੀ ਨੂੰ ਕਿਸ ਰੂਪ 'ਚ, ਕਿਸ ਦਿਸ਼ਾ ਵਿੱਚ ਲੈ ਕੇ ਚੱਲ ਰਹੇ ਹਾਂ, ਉਹ ਸਾਡੇ ਆਪਣੇ ਹੱਥ ਵਿੱਚ ਹੈ। ਜਨਮ ਹੋਣਾ ਰੱਬ ਦੇ ਹੱਥ ਵਿੱਚ ਸੀ, ਜਨਮ ਹੋ ਗਿਆ। ਇਸ ਜ਼ਿੰਦਗੀ ਨੂੰ ਅਸੀਂ ਕਿੱਥੋਂ ਕਿਵੇਂ ਲੈ ਕੇ ਜਾ ਰਹੇ ਹਾਂ, ਉਹ ਸਾਡੇ ਹੱਥ ਵਿੱਚ ਹੈ। ਇਸ ਕਰਕੇ ਕਦੇ ਵੀ ਅਸੀਂ ਕਿਸਮਤ ਨੂੰ ਬੁਰਾ ਨਾ ਕਹੀਏ, ਕਿਸਮਤ ਨੂੰ ਕੋਸੀਏ ਨਾ। ਕਈ ਵਾਰ ਗਰੀਬ ਘਰਾਂ ਦੇ ਵਿੱਚ ਜਨਮਿਆ ਬੱਚਾ ਬੜੀ ਮਿਹਨਤ ਘਾਲਣਾ ਘਾਲ ਕੇ ਬੜਾ ਵੱਡਾ ਬਣ ਜਾਂਦਾ ਹੈ, ਬੜਾ ਆਪਾਂ ਕਹਿ ਲਈਏ ਵੀ ਪ੍ਰਾਪਤੀ ਕਰ ਲੈਂਦਾ ਹੈ। ਉਹਨੇ ਆਪਣੀ ਕਿਸਮਤ ਬਦਲ ਲਈ, ਪੜ੍ਹਾਈ ਨਾਲ, ਐਜੂਕੇਸ਼ਨ ਨਾਲ ਆਪਣੇ ਆਪ ਨੂੰ ਉਹਨੇ ਸਹੀ ਪਾਸੇ ਲਾਇਆ। ਤੇ ਕਈ ਵਾਰ ਬਹੁਤ ਵਧੀਆ ਪਰਿਵਾਰ ਦਾ ਬੱਚਾ ਉਹ ਐਸ਼ੋ ਪ੍ਰਸਤੀ ਦੇ ਵਿੱਚ ਜੁੜ ਗਿਆ, ਬੁਰੀਆਂ ਆਦਤਾਂ ਵਿੱਚ ਜੁੜ ਗਿਆ, ਉਹਨੇ ਕੋਈ ਪੜ੍ਹਾਈ ਨਹੀਂ ਕੀਤੀ, ਉਹ ਵੱਡੇ ਘਰਾਣੇ ਵੱਡੇ ਪੈਸਿਆਂ ਦੇ ਦਮ ਤੇ ਰਿਹਾ। ਚਲਦਿਆਂ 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 ਕੁਝ ਸਾਲਾਂ ਬਾਅਦ ਪਰਿਵਾਰ ਦੀ ਦੁਰਦਸ਼ਾ ਵਿਗੜ ਗਈ, ਹੁਣ ਪਰਿਵਾਰ ਉਹੋ ਜਿਹਾ ਨਹੀਂ ਰਿਹਾ। ਇਹਦਾ ਮਤਲਬ ਇਹ ਹੈ ਵੀ ਗੁਰੂ ਸਾਹਿਬ ਕਹਿ ਰਹੇ ਨੇ ਵੀ ਜਿਹਦਾ ਜਿੱਥੇ ਜਨਮ ਹੋਇਆ ਹੈ ਉਹ ਰੱਬ ਦਾ ਸ਼ੁਕਰ ਹੈ। ਹੁਣ ਸਾਨੂੰ ਜ਼ਿੰਦਗੀ ਮਿਲੀ ਹੈ, ਮੌਕਾ ਮਿਲਿਆ ਹੈ, ਅਸੀਂ ਆਪਣੇ ਆਪ ਨੂੰ ਕਿੰਨਾ ਮਜ਼ਬੂਤ ਕਰ ਸਕਦੇ ਹਾਂ। ਜਿਹਨੇ ਐਜੂਕੇਸ਼ਨ ਪੜ੍ਹਾਈ ਨਾਲ ਚੰਗੇ ਪਾਸੇ ਚੰਗੀ ਆਦਤ, ਆਪਣੇ ਦਿਮਾਗ ਨੂੰ ਆਲੇ ਦੁਆਲੇ ਦੇ ਖਿਲਾਰਿਆਂ ਤੋਂ ਬਚਾ ਕੇ, ਅਸੀਂ ਕਿਸੇ ਨੂੰ ਨਾ ਕੋਸੀਏ। ਆਪਾਂ ਅਕਸਰ ਕਹਿੰਦੇ ਹੁੰਦੇ ਹਾਂ ਵੀ ਅਸੀਂ ਕਿਸੇ ਨੂੰ ਕੋਸੀਏ ਨਾ ਵੀ ਐਵੇਂ ਹੈ। ਆਪਾਂ ਜੇ ਆਪਾਂ ਕਿਸੇ ਦਾ ਆਲੇ ਦੁਆਲੇ ਦਾ ਆਪਾਂ ਨੁਕਸਾਨ ਜਾਂ ਆਲੇ ਦੁਆਲੇ ਦੀਆਂ ਆਪਾਂ ਕਮੀਆਂ ਕੱਢਣ ਲੱਗ ਜਾਈਏ ਤੇ ਆਪਾਂ ਰਵਾਂਗੇ ਕਿੱਥੇ? ਫਿਰ ਅਸੀਂ ਜ਼ਿੰਦਗੀ ਕਿੱਥੇ ਬਤੀਤ ਕਰਾਂਗੇ? ਕਿਉਂਕਿ ਸਾਰੇ ਪਾਸੇ ਸਾਨੂੰ ਸਾਡੇ ਮੁਤਾਬਕ ਤਾਂ ਨਹੀਂ ਮਿਲਦਾ। ਅੱਜ ਆਪਾਂ ਇੱਥੇ ਰਹਿ ਰਹੇ ਹਾਂ, ਆਪਾਂ ਕਹਿ ਰਹੇ ਜੀ ਇਹ ਲੋਕ ਇਹੋ ਜਿਹੇ ਨੇ, ਆਪਾਂ ਇੱਥੋਂ ਛੱਡ ਕੇ ਕਿਤੇ ਹੋਰ ਚੱਲ ਗਏ, ਇਹ ਲੋਕ ਇਹੋ ਜਿਹੇ ਨੇ, ਉੱਥੋਂ ਆਪਾਂ ਰਵਾਂਗੇ ਕਿੱਥੇ? ਸਾਰਾ ਕੁਝ ਸਾਡੇ ਮੁਤਾਬਕ ਥੋੜ੍ਹੀ ਹੋ ਸਕਦਾ ਹੈ। ਆਪਣੇ ਜਨੂੰਨ ਵਿੱਚ ਰਹਿਣਾ, ਆਪਣੇ ਆਪ ਦੇ ਵਿੱਚ ਰਹਿਣਾ, ਆਪਣੀ ਮਸਤੀ ਵਿੱਚ ਰਹਿਣਾ, ਜੋ ਮੇਰੇ ਸੰਸਕਾਰ ਹਨ, ਜੋ ਮੇਰਾ ਧਰਮ ਕਹਿੰਦਾ ਹੈ, ਜੋ ਮੇਰਾ ਈਮਾਨ ਕਹਿੰਦਾ ਹੈ, ਮੈਂ ਉਹਦੇ ਵਿੱਚ ਰਹਿਣਾ ਹੈ। ਆਲੇ ਦੁਆਲੇ ਦੀ ਭੀੜ ਦੀਆਂ ਬੁਰੀਆਂ ਆਦਤਾਂ ਮੈਂ ਆਪਣੇ ਸਿਰ ਨਹੀਂ ਲੈ ਕੇ ਆਣੀਆਂ। ਹਾਂ, ਮੈਂ ਆਪਣੀਆਂ ਚੰਗੀਆਂ ਆਦਤਾਂ ਦੂਜੇ ਨੂੰ ਦੇ ਸਕਦਾ ਹਾਂ।
ਇਹ ਹੋ ਸਕਦਾ। ਤੁਸੀਂ ਕਦੇ ਖਿਆਲ ਕਰਿਓ, ਇੱਕ ਆਪਾਂ ਛੋਟੀ ਜਿਹੀ ਐਗਜ਼ਾਮਪਲ ਲੈ ਰਹੇ ਹਾਂ, ਸਮੇਂ ਦੀ ਲਗਭਗ ਸਮਾਪਤੀ ਹੈ, ਆਪਾਂ ਸ਼ਬਦ ਨੂੰ ਕੰਪਲੀਟ ਕਰਕੇ ਫਤਿਹ ਦੀ ਸਾਂਝ ਕਰ ਲਿਆਂਗੇ। ਇੱਕ ਬੱਚਾ ਬਹੁਤ ਚੰਗੇ ਪਰਿਵਾਰ ਦੇ ਵਿੱਚੋਂ ਆ, ਇੱਕ ਬੱਚਾ ਨੌਜਵਾਨ ਉਹ ਖਾਣ ਪੀਣ ਵਾਲਾ ਹੈ, ਨਸ਼ਾ ਕਰਦਾ ਹੈ। ਦੋਵੇਂ ਜਣੇ ਇੱਕੋ ਘਰ ਵਿੱਚ, ਆਪਾਂ ਕਹਿ ਲਈਏ ਇੱਥੋਂ ਦੇ ਮੁਤਾਬਕ ਦੋਵੇਂ ਜਣੇ ਬੇਸਮੈਂਟ ਵਿੱਚ ਰਹਿ ਰਹੇ ਨੇ। ਜ਼ਿਆਦਾਤਰ ਇਹ ਗੱਲ ਸੋਚੀ ਜਾਵੇਗੀ ਵੀ ਜਿਹੜਾ ਬੱਚਾ ਕੁਝ ਨਸ਼ਾ ਨਹੀਂ ਕਰ ਰਿਹਾ ਉਹ ਵੀ ਨਸ਼ਾ ਕਰਨ ਲੱਗ ਜਾਏਗਾ, ਕਿਉਂਕਿ ਨਾਲ ਵਾਲਾ ਕਰ ਰਿਹਾ ਹੈ। ਜ਼ਿਆਦਾਤਰ ਇਹ ਗੱਲ ਸੋਚੀ ਜਾਂਦੀ ਹੈ। ਇਹ ਗੱਲ ਬਹੁਤ ਘੱਟ ਸੋਚੀ ਜਾਵੇਗੀ ਵੀ ਜਿਹੜਾ ਬੱਚਾ ਨਸ਼ਾ ਨਹੀਂ ਕਰਦਾ ਦੂਜੇ ਦਾ ਛੁਡਾ ਦੇਵੇਗਾ। ਉਹ ਦੂਜਾ ਗੁਰਦੁਆਰਾ ਸਾਹਿਬ ਆਉਣ ਲੱਗ ਗਿਆ, ਪਾਠ ਕਰਨ ਲੱਗ ਗਿਆ, ਸਹਿਜ ਪਾਠ ਕਰਨ ਲੱਗ ਗਿਆ। ਜਿੱਥੇ ਉਹ ਆਪਣੇ ਪਰਿਵਾਰ ਲਈ, ਆਪਣੇ ਲਈ ਮਿਹਨਤ ਕਰਦਾ ਸੀ, ਕਿਤੇ ਗੁਰਦੁਆਰਾ ਸਾਹਿਬ ਚ ਆ ਕੇ ਅੱਧਾ ਘੰਟਾ ਘੰਟਾ ਸੇਵਾ ਕਰਨ ਲੱਗ ਪਿਆ। ਇਹ ਬਹੁਤ ਘੱਟ ਸੋਚਿਆ ਜਾਏਗਾ। ਕਿਉਂ? ਕਿਉਂਕਿ ਸਾਡੀ ਸੋਚ ਬਣ ਗਈ, ਕਿਸੇ ਚੀਜ਼ ਨੂੰ ਉਸਾਰਨਾ ਬੜਾ ਸੌਖਾ ਔਖਾ ਹੈ, ਜਿਹੜਾ ਕਿਸੇ ਚੀਜ਼ ਨੂੰ ਬਣਾਉਣਾ ਬੜਾ ਔਖਾ ਹੈ, ਕਿਸੇ ਚੀਜ਼ ਨੂੰ ਢਾਣਾ ਬੜਾ ਸੌਖਾ ਹੈ, ਮਨ ਨੂੰ ਚੰਗੇ ਪਾਸੇ ਲਾਣਾ ਬੜਾ ਔਖਾ ਹੈ। ਇਸ ਕਰਕੇ ਸਾਡਾ ਮਨ ਬੁਰੇ ਵਾਲੇ ਪਾਸੇ ਜਾਂਦਾ ਹੈ। ਗੁਰੂ ਸਾਹਿਬ ਜੀ ਕਹਿ ਰਹੇ ਨੇ, ਛੱਡ ਖੜੋਤੇ ਖਿਨੇ ਮਾਹੀ ਜਿਨ ਸਿਉ ਲੱਗਾ ਹੇਤ। ਇਹੀ ਜ਼ਿੰਦਗੀ ਦੇ ਵਿੱਚ ਇੱਕ ਸਭ ਤੋਂ ਵੱਡਾ ਇਮਤਿਹਾਨ ਹੈ ਬਾਣੀ ਦੇ ਮੁਤਾਬਕ, ਤੇ ਉਹਨੂੰ ਅੱਜ ਦਾ ਸੂਰਮਾ ਕਿਹਾ ਗਿਆ। ਨਾਨਕ ਸੋ ਸੂਰਾ ਵਰਿਆਮ ਜਿਨ ਵਿੱਚੋਂ ਦੁਸ਼ਟ ਹੰਕਰਨ ਮਾਰਿਆ। ਜਿੱਥੇ ਸੂਰਮਾ ਮੈਦਾਨੇ ਜੰਗ ਦੇ ਵਿੱਚ ਜ਼ੁਲਮੀ ਲੋਕਾਂ ਨੂੰ ਮਾਰਦਾ ਸੀ, ਅੱਜ ਹਰ ਇੱਕ ਬੱਚਾ ਸੂਰਮਾ ਬਣ ਸਕਦਾ ਹੈ। ਆਲੇ ਦੁਆਲੇ ਜੋ ਉਹਦੇ ਨਸ਼ਾ ਹੈ, ਆਲੇ ਦੁਆਲੇ ਬੁਰੇ ਲੋਕ ਨੇ, ਉਹਦਾ ਆਲਾ ਦੁਆਲਾ ਜਿਹੜਾ ਸਰਕਲ ਚੰਗਾ ਨਹੀਂ, ਜੋ ਕੁਝ ਆਲੇ ਦੁਆਲੇ ਹੈ, ਉਹ ਉਹਨਾਂ ਵਿੱਚ ਰਹਿੰਦਿਆਂ ਹੋਇਆਂ ਵੀ ਆਪਣੇ ਆਪ ਨੂੰ ਇੱਕ ਜਨੂਨ ਦੇ ਵਿੱਚ, ਪੜ੍ਹਾਈ ਦੇ ਵਿੱਚ, ਮਕਸਦ ਦੇ ਵਿੱਚ, ਸੰਸਕਾਰ ਦੇ ਵਿੱਚ, ਮੰਜ਼ਿਲ ਦੇ ਵਿੱਚ, ਮਾਪਿਆਂ ਦੇ ਨਾਮ ਨੂੰ ਰੋਸ਼ਨ ਕਰਨ ਦੇ ਵਿੱਚ ਲੱਗਿਆ ਹੈ। ਗੁਰੂ ਜੀ ਕਹਿੰਦੇ ਉਹ ਵੀ ਸੂਰਮਾ ਹੈ ਜਿਹੜਾ ਇਹੋ ਜਿਹੇ ਲੋਕਿਆਂ ਦੇ ਵਿੱਚ ਰਹਿ ਕੇ ਉਦਾਹਰਨ ਬਣ ਗਿਆ। ਕਮਲ ਦੀ ਫੁੱਲ ਬਾਣੀ ਦੇ ਵਿੱਚ ਬਹੁਤ ਕੀਤੀ ਗਈ, ਕਿਸੇ ਦਿਨ ਆਪਾਂ ਵਿਚਾਰਾਂਗੇ ਕਮਲ ਦੇ ਫੁੱਲ ਦੀ। ਦੁਨੀਆ ਵਿੱਚ ਫੁੱਲ ਤਾਂ ਬਹੁਤ ਨੇ, ਕਿੰਨੇ ਗੀਤਕਾਰਾਂ ਨੇ, ਕਿੰਨੇ ਰਾਈਟਰਾਂ ਨੇ, ਕਿੰਨੇ ਆਪਾਂ ਪੰਜਾਬੀ ਕਿਤਾਬਾਂ ਦੇ ਵਿੱਚ ਫੁੱਲਾਂ ਦੇ ਕਿੰਨੇ ਨਾਮ ਪੜ੍ਹਦੇ ਹਾਂ, ਚਮੇਲੀ ਦਾ ਫੁੱਲ, ਗੁਲਾਬ ਦਾ ਫੁੱਲ, ਕਿੰਨੇ ਫੁੱਲ ਨੇ। ਪਰ ਸਭ ਤੋਂ ਵੱਧ ਐਗਜ਼ਾਮਪਲ ਬਾਣੀ ਦੇ ਵਿੱਚ ਕਮਲ ਦੇ ਫੁੱਲ ਦੀ ਆਈ ਹੈ। ਕਿਉਂ? ਕਿਉਂਕਿ ਬਾਕੀ ਫੁੱਲਾਂ ਨੂੰ ਇੱਕ ਮਾਹੌਲ ਮਿਲ ਜਾਂਦਾ ਹੈ, ਉਹੋ ਜਿਹਾ ਬਾਗ ਮਿਲ ਜਾਂਦਾ ਹੈ, ਮਾਲੀ ਮਿਲ ਜਾਂਦਾ ਹੈ, ਉਹੋ ਜਿਹੀ ਧਰਤੀ ਮਿਲ ਜਾਂਦੀ ਹੈ, ਉਹ ਫੁੱਲ ਪੈਦਾ ਹੋ ਜਾਂਦੇ ਹਨ। ਪਰ ਕਮਲ ਦੇ ਫੁੱਲ ਨੂੰ ਉਹ ਮਾਹੌਲ ਵੀ ਨਹੀਂ ਮਿਲਦਾ, ਉਹ ਚਿੱਕੜ ਵਿੱਚ ਪੈਦਾ ਹੁੰਦਾ ਹੈ। ਤਾਂ ਕਰਕੇ ਕਮਲ ਦੇ ਫੁੱਲ ਦੀ ਬਾਣੀ ਵਿੱਚ ਉਦਾਹਰਨ ਬਹੁਤੀ ਹੈ।
ਵੀ ਜੇ ਤੁਹਾਨੂੰ ਮਾਹੌਲ ਚੰਗਾ ਵੀ ਨਹੀਂ ਮਿਲਿਆ, ਜੇ ਤੁਸੀਂ ਗਰੀਬੀ ਤੋਂ ਉੱਠੇ ਹੋ, ਇਹਦਾ ਮਤਲਬ ਵੱਧ ਮਿਹਨਤ ਕਰਕੇ ਇੱਕ ਵੱਡੀ ਪਹਿਚਾਣ ਬਣਾਉਣੀ ਹੈ, ਉਹਦੀ ਚਰਚਾ ਬਹੁਤੀ ਹੋਵੇਗੀ, ਉਹ ਐਗਜ਼ੈਂਪਲ ਬਹੁਤੀ ਬਣੇਗਾ। ਜਿਹੜਾ ਚਿੱਕੜ ਦੇ ਵਿੱਚ ਕਮਲ ਦਾ ਫੁੱਲ ਨਿਕਲਿਆ, ਉਹਦੀ ਉਦਾਹਰਨ ਜ਼ਿਆਦਾ ਹੈ। ਇਸ ਕਰਕੇ ਅਸੀਂ ਆਲੇ ਦੁਆਲੇ ਦੀ ਬੁਰਿਆਈਆਂ ਦੇ ਪ੍ਰਭਾਵ ਦੇ ਵਿੱਚ ਨਹੀਂ ਆਉਣਾ ਹੁੰਦਾ, ਸਗੋਂ ਆਪਣੀ ਛਵੀ, ਆਪਣੀ ਇੱਕ ਅੰਦਰ ਦੇ ਸਿਧਾਂਤ, ਨਿਯਮ, ਅਸੂਲ ਵਿੱਚ ਅਸੀਂ ਰਹਿਣਾ ਹੁੰਦਾ ਹੈ, ਅੰਦਰਲੇ ਪੈਸ਼ਨ ਨੂੰ ਅਸੀਂ ਬਰਕਰਾਰ ਰੱਖਣਾ ਹੁੰਦਾ ਹੈ। ਗੁਰੂ ਜੀ ਕਹਿੰਦੇ ਛੱਡ ਖੜੋਤੇ ਖਿਨੇ ਮਾਹੇ, ਜਿਨ ਸਿਉ ਲੱਗਾ ਹੇਤ, ਹੱਥ ਮਰੋੜੇ ਤਨ ਕਪੇ, ਸਿਆਹੂ ਹੁਆ ਸੇਤ। ਕਾਲੇ ਤੋਂ ਚਿੱਟਾ ਪੈ ਜਾਣਾ, ਸਿਆਹੂ ਹੁਆ ਸੇਤ। ਜਦੋਂ ਗੁਰੂ ਸਾਹਿਬ ਕਹਿੰਦੇ ਮਨੁੱਖ ਨੇ ਚੰਗੇ ਪਾਸੇ ਆਪਣੇ ਮੱਤ ਨੂੰ, ਮਨ ਨੂੰ ਨਹੀਂ ਲਾਇਆ, ਉਹਦਾ ਜਦੋਂ ਨਤੀਜਾ ਮਿਲਦਾ ਹੈ ਉਹ ਫਿਰ ਚਿੱਟਾ ਹੋ ਜਾਂਦਾ। ਚਿੱਟਾ ਹੋਣਾ ਇੱਕ ਆਪਾਂ ਕਹਿ ਦਿੰਦੇ ਨੇ ਵੀ ਉਹਦਾ ਲਹੂ ਚਿੱਟਾ ਪੈ ਗਿਆ, ਮਤਲਬ ਜਿਵੇਂ ਆਪਾਂ ਸ਼ਬਦ ਵਰਤਦੇ ਹਾਂ ਵੀ ਮੈਂ ਜਦੋਂ ਇਹ ਖਬਰ ਸੁਣੀ ਤੇ ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ, ਇਹ ਮੁਹਾਵਰੇ ਹਨ। ਗੁਰੂ ਜੀ ਕਹਿੰਦੇ ਜਦੋਂ ਮਨੁੱਖ ਨੇ ਚੰਗੇ ਪਾਸੇ ਆਪਣੇ ਮਨ ਨੂੰ ਲਾਇਆ ਹੀ ਨਹੀਂ, ਭਰਮ ਦੇ ਵਿੱਚ ਪਿਆ ਰਿਹਾ, ਦੂਜੇ ਲੱਗਾ ਹੇਤ ਹੋ ਗਿਆ, ਗੁਰੂ ਸਾਹਿਬ ਕਹਿੰਦੇ ਫਿਰ ਹੱਥ ਮਰੋੜੇ ਤਨ ਕਪੇ, ਸਿਆਹੂ ਹੁਆ ਸੇਤ। ਜਦੋਂ ਇਹਨੂੰ ਇਹਦੀਆਂ ਬੁਰੀਆਂ ਹਰਕਤਾਂ ਦਾ, ਔਗੁਣਾਂ ਦਾ ਨਤੀਜਾ ਮਿਲਦਾ ਗਿਆ, ਮਾਨੋ ਇਹਦੀ ਜ਼ਿੰਦਗੀ ਦੇ ਵਿੱਚ ਇਹਨੂੰ ਇਹ ਖਬਰਾਂ ਦੁਖੀ ਕਰਦੀ ਰਹੀਆਂ। ਇਹ ਫਿਰ ਹਾਲਾਂਕਿ ਮਨੁੱਖ ਕੋਸਦਾ ਕਿਸਮਤ ਨੂੰ ਹੈ, ਪਰ ਗੁਰੂ ਜੀ ਕਹਿੰਦੇ ਨਹੀਂ, ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਇਹ ਮਨੁੱਖ ਦੇ ਕਰਮਾਂ ਦਾ ਬੀਜ ਹੈ। ਇੱਕ ਬੀਜ ਅਸੀਂ ਬਾਹਰ ਬੋਨੇ ਹਾਂ, ਬਾਹਰ ਦਾ ਬੀਜਿਆ ਬੀਜ, ਬੀਜਦਾ ਕੌਣ ਹੈ, ਸੰਭਾਲਦਾ ਕੌਣ ਹੈ, ਕੱਟਦਾ ਕੌਣ ਹੈ, ਮੰਡੀ 'ਚ ਕੌਣ ਪਹੁੰਚਾਉਂਦਾ ਹੈ, ਢੋਂਦਾ ਕੌਣ ਹੈ ਤੇ ਖਾਂਦਾ ਕੌਣ ਹੈ। ਜਿਹਨੇ ਬੀਜਿਆ ਹੈ ਜ਼ਰੂਰੀ ਨਹੀਂ ਉਹੀ ਖਾ ਰਿਹਾ ਹੈ। ਪਰ ਧਰਮ ਦੇ ਵਿੱਚ ਜੋ ਜੋ ਅਸੀਂ ਬੀਜਾਂਗੇ, ਜੋ ਜੋ ਚਿਤਵਾਂਗੇ, ਜੋ ਜੋ ਆਪਣੀ ਬਿਰਤੀ ਬਣਾਵਾਂਗੇ, ਖਿਆਲਾਤ ਬਣਾਵਾਂਗੇ, ਉਹੇ ਜਿਹਾ ਅਸੀਂ ਵੱਢ ਲਵਾਂਗੇ। ਚੰਗੇ ਵਿਚਾਰ ਪੈਦਾ ਕਰਕੇ ਚੰਗਾ ਕੁਝ ਬੀਜਾਂਗੇ, ਸਾਡਾ ਸੋਚਣਾ ਚੰਗਾ ਹੋ ਜਾਵੇਗਾ। ਇਹਨੂੰ ਹੀ ਗੁਰੂ ਗ੍ਰੰਥ ਸਾਹਿਬ ਨੇ ਸਭ ਤੋਂ ਵੱਡੀ ਪਵਿੱਤਰਤਾ ਮੰਨੀ ਹੈ। ਕਈ ਵਾਰ ਬੰਦਾ ਜ਼ਬਾਨ ਕਰਕੇ ਧਰਮੀ ਹੈ, ਕੱਪੜਿਆਂ ਕਰਕੇ ਧਰਮੀ ਹੈ, ਪਰ ਬੀਜ ਦਾ ਅੰਦਰ ਬਹੁਤ ਮਾੜਾ ਹੈ, ਖਿਆਲਾਤ ਵੀ ਮਾੜੇ ਹੁੰਦੇ ਨੇ। ਗੁਰੂ ਜੀ ਕਹਿੰਦੇ ਜਿਹਾ ਬੀਜੈ, ਜੋ ਅਸੀਂ ਚਿਤਵਾਂਗੇ, ਜਿੱਥੇ ਆਪਣੇ ਅੰਦਰ ਜੋ ਅਸੀਂ ਪੈਦਾ ਕਰਾਂਗੇ, ਸੋ ਲੁਣੈ ਕਰਮਾ ਸੰਦੜਾ ਖੇਤ, ਨਾਨਕ ਪ੍ਰਭ ਸ਼ਰਨਾਗਤੀ ਚਰਨ ਬੋਹਿਤ ਪ੍ਰਭ ਦੇਤ। ਮਹਾਰਾਜ ਕਹਿੰਦੇ ਜਿਨ੍ਹਾਂ ਦਾ ਰਾਖਾ ਉਹ ਗੁਰੂ ਬਣਦਾ ਹੈ, ਗੁਰੂ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਜੋੜ ਲੈਂਦਾ ਹੈ। ਮਤਲਬ ਜਿਹੜਾ ਸਾਗਰ ਮਨੁੱਖ ਔਗੁਣਾਂ ਦਾ ਜਿਹਦੇ ਵਿੱਚ ਡੁੱਬਦਾ ਹੈ, ਉਹਦੇ ਤੋਂ ਬਚਾਅ ਹੋ ਜਾਂਦਾ ਹੈ, ਕਿਉਂਕਿ ਉਹਨੂੰ ਗੁਰੂ ਦੇ ਚਰਨ ਜਹਾਜ਼ ਰੂਪੀ ਹਨ ਜੋ ਉਹ ਮਿਲ ਜਾਂਦੇ ਹਨ, ਬੋਹਿਤ ਗੁਰੂ ਦੇ ਚਰਨ ਬਣ ਜਾਂਦੇ ਨੇ। ਅਖੀਰ ਪੰਕਤੀ ਵਿੱਚ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਸੇ ਭਾਦੁਏ ਨਰਕ ਨ ਪਾਈਐ, ਗੁਰ ਰੱਖਣ ਵਾਲਾ ਹੇਤ।
ਜਿਹੜੇ ਭਾਦੋ ਦੇ ਮਹੀਨੇ ਵਿੱਚ ਗੁਰੂ ਕੋਲ ਆ ਕੇ ਗੁਰੂ ਦੀ ਸ਼ਰਨ ਵਿੱਚ ਰਹਿਣਾ ਸਿੱਖ ਜਾਂਦੇ ਨੇ, ਗੁਰੂ ਅਨੁਸਾਰੀ ਹੋ ਜਾਂਦੇ ਨੇ, ਉਹ ਨਰਕਾਂ ਵਿੱਚ ਨਹੀਂ ਜਾਂਦੇ। ਨਰਕ ਵਿੱਚ ਜਾਣ ਦਾ ਮਤਲਬ ਮਰਨ ਤੋਂ ਬਾਅਦ ਨਹੀਂ, ਨਰਕ ਸਵਰਗ। ਜਿਉਂਦੇ ਜੀ ਜਾਗਦੇ ਅਸੀਂ ਨਰਕ ਜਾਂ ਸਵਰਗ ਦਾ ਪੈਕੇਜ ਲੈ ਕੇ ਜਾਂਦੇ ਹਾਂ। ਕਈ ਬੰਦੇ ਨਰਕਾਂ ਦੀ ਨਿਆਈ ਹੁੰਦੇ ਨੇ, ਜਿੱਥੇ ਵੀ ਜਾਂਦੇ ਨੇ ਖਲਾਰਾ ਪਾਉਂਦੇ ਨੇ, ਜਿੱਥੇ ਵੀ ਜਾਂਦੇ ਨੇ ਕਲੇਸ਼ ਖੜਾ ਕਰਦੇ ਨੇ, ਜਿੱਥੇ ਵੀ ਜਾਂਦੇ ਨੇ ਝਗੜਾ ਪਾ ਲੈਂਦੇ ਨੇ। ਕਈ ਬੰਦੇ ਤੁਰਦੇ ਫਿਰਦੇ ਸਵਰਗ ਹੁੰਦੇ ਹਨ, ਉਹਨਾਂ ਦੀ ਉਡੀਕ ਰਹਿੰਦੀ ਹੈ, ਉਹਨਾਂ ਦੀ ਤਲਾਸ਼ ਰਹਿੰਦੀ ਹੈ, ਉਹਨਾਂ ਨਾਲ ਅਸੀਂ ਗੱਲ ਕਰਨ ਨੂੰ ਤਰਸਦੇ ਹਾਂ ਵੀ ਇਹ ਬੰਦਾ ਸਵਰਗ ਦੀ ਨਿਆਈ ਹੈ, ਜਿਹਦੇ ਕੋਲ ਬੈਠੇ ਹਾਂ ਸਾਡੇ ਦੁੱਖ ਦੂਰ ਹੁੰਦੇ ਨੇ, ਜਿਹਦੇ ਕੋਲ ਬੈਠੇ ਹਾਂ ਸਾਡਾ ਮਨ ਜੋ ਡਿਸਟਰਬ ਸੀ ਸ਼ਾਂਤੀ ਵਿੱਚ ਆਉਂਦਾ ਹੈ। ਬੜੇ ਲੋਕ ਇਹੋ ਜਿਹੇ ਨੇ ਜਿਨ੍ਹਾਂ ਨੂੰ ਮਿਲਦੇ ਹਾਂ ਤੇ ਉਹ ਸਾਡੇ ਅੰਦਰ ਚਿੰਤਾ ਪੈਦਾ ਕਰ ਦਿੰਦੇ ਨੇ, ਸਾਡੀ ਜ਼ਿੰਦਗੀ ਨੂੰ ਬੁਖਲਾਹਟ ਦੇ ਵਿੱਚ ਲੈ ਆਉਂਦੇ ਨੇ। ਇਹਦਾ ਮਤਲਬ ਮਨੁੱਖ ਹੀ ਨਰਕ ਹੈ, ਮਨੁੱਖ ਹੀ ਸਵਰਗ ਹੈ। ਇਹ ਮਨੁੱਖ ਦੇ ਆਪਣੇ ਹੱਥ ਵਿੱਚ ਹੈ ਵੀ ਮਨੁੱਖ ਨੇ ਆਪਣੇ ਆਪ ਨੂੰ ਨਰਕਾਂ ਵਿੱਚ ਰੱਖਣਾ ਜਾਂ ਸਵਰਗਾਂ ਵਿੱਚ ਰੱਖਣਾ। ਗੁਰੂ ਜੀ ਕਹਿੰਦੇ ਸੇ ਭਾਦੋਂ ਹੀ ਨਰਕ ਨਾ ਪਾਈਐ, ਗੁਰੂ ਰੱਖਣ ਵਾਲਾ ਹੈ। ਤੇ ਜਿਨ੍ਹਾਂ ਨੂੰ ਗੁਰੂ ਰੱਖ ਲੈਂਦਾ ਹੈ ਉਹ ਮਨੁੱਖ ਫਿਰ ਨਰਕਾਂ ਦੇ ਵਾਸੀ ਨਹੀਂ ਬਣਦੇ, ਉਹ ਜਿਉਂਦੇ ਜਾਗਦੇ ਸੱਚਖੰਡ ਬਣ ਜਾਂਦੇ ਨੇ, ਉਹ ਜਿਉਂਦੇ ਜਾਗਦੇ ਗੁਰੂ ਦੇ ਉਪਦੇਸ਼ ਦੇ ਧਾਰਨੀ ਬਣ ਜਾਂਦੇ ਹਨ। ਸੋ ਇੰਨੀ ਬੇਨਤੀ ਪ੍ਰਵਾਨ ਕਰਨੀ, ਕਿਉਂਕਿ ਭਾਦੋ ਮਹੀਨਾ ਆਰੰਭ ਹੋਇਆ ਹੈ, ਮਹਾਰਾਜ ਸਾਨੂੰ ਕੀ ਉਪਦੇਸ਼ ਦੇ ਰਹੇ ਨੇ ਇਹ ਆਪਾਂ ਵਿਚਾਰਨ ਦਾ ਯਤਨ ਕਰ ਰਹੇ ਸੀ। ਸੋ ਸਾਡਾ ਆਲਾ ਦੁਆਲਾ ਜ਼ਰੂਰੀ ਨਹੀਂ ਚੰਗਾ ਹੋਵੇਗਾ, ਜਿੱਥੇ ਸਾਨੂੰ ਕੁਦਰਤੀ ਰਹਿਣ ਦਾ ਸਬੱਬ ਮਿਲਿਆ ਜ਼ਰੂਰੀ ਨਹੀਂ ਉਹ ਚੰਗਾ ਹੋਵੇਗਾ। ਸ਼ੁਰੂਆਤ ਅਸੀਂ ਕਰਨੀ ਹੈ, ਸੁਭਾਅ ਅਸੀਂ ਆਪਣਾ ਆਪ ਤਿਆਰ ਕਰਨਾ ਹੈ, ਆਪਣੀਆਂ ਆਦਤਾਂ ਅਸੀਂ ਆਪ ਬਣਾਉਣੀਆਂ ਨੇ, ਉਸ ਜਨੂੰਨ ਵਿੱਚ ਹੀ ਰਹਿਣਾ ਅੱਜ ਮੈਂ ਕਹਿੰਦਾ ਸਾਡੇ ਲਈ ਸਭ ਤੋਂ ਮੁਸ਼ਕਲ ਕਾਰਜ ਹੈ। ਜੇ ਅਸੀਂ ਉਹਦੇ ਵਿੱਚ ਕਾਮਯਾਬ ਹੋਵੋਗੇ ਤੇ ਸਾਨੂੰ ਫਿਰ ਪ੍ਰਾਪਤੀ ਹੋ ਜਾਵੇਗੀ। ਇੰਨੀ ਬੇਨਤੀ ਪ੍ਰਵਾਨ ਜੀ। ਆਪ ਜੀਆਂ ਦਾ ਬਹੁਤ ਬਹੁਤ ਧੰਨਵਾਦ।